ਸ਼ਲੋਕ ਸਹਸਕ੍ਰਿਤੀ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਿਤਾ ਬਿਨੋਦ ਸੁਤਾ। ਕਤੰਚ ਭਰਾਤ ਮੀਤ ਹਿਤ ਬੰਧਵ ਕਤੰਚ ਮੋਹ ਕੁਟੰਬਤੇ। ਕਤੰਚ ਚਪਲ ਮੋਹਨੀ ਰੂਪੰ ਪੇਖੰਤੇ ਤਿਆਗੰ ਕਰੋਤ। ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਧਿੰ ਅਚੁੱਤ ਤਨਾ। ਤ੍ਰਿਗੰਤ ਮਾਤ ਪਿਤਾ ਸਨੇਹੰ ਤ੍ਰਿਗ ਸਨੇਹੰ ਭਰਾਤ ਬਾਂਧਵਾ। ਤ੍ਰਿਗ ਸਨੇਹੰ ਬਨਿਤਾ ਬਿਲਾਸ ਸੁਤਾ ਤ੍ਰਿਗ ਸਨੇਹੰ ਗ੍ਰਹਾਰਥ ਕਹਾ। ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕਾ। ਮਿਥਿਅੰਤ ਦੇਹੰ ਖੀਣੰਤ ਬਲਨੰ ਬਰਧੰਤ ਜਰੂਆ ਹਿਤਯੰਤ ਮਾਇਆ। ਇਤਯੰਤ ਆਸਾ ਅਥਿਤਿ ਭਵਨੰ ਗਨੰਤ ਸਵਾਸਾ ਭਿਆਨ ਧਰਮੰ। ਪਤੰਤ ਮੋਹ ਕੂਪ ਦੁਰਲਭ ਦੇਹੰ ਤਤ ਆਸਰੰ ਨਾਨਕ ਗੋਬਿੰਦ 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 ਗੋਪਾਲ ਕਿਰਪਾ। ਕਾਚ ਕੋਟੰ ਰਚੰਤ ਤੋਇੰ ਲੇਪਨੰ ਰਕਤ ਚਰਮਣਾ। ਨਵੰਤ ਦੁਆਰੰ ਭੀਤ ਰਹਿਤੰ ਬਾਇ ਰੂਪੰ ਅਸਥੰਬਨਾ। ਗੋਬਿੰਦ ਨਾਮੰ ਨਾ ਸਿਮਰੰਤ ਅਗਿਆਨੀ ਜਾਣੰਤ ਅਸਥਿਰੰ। ਦੁਰਲਭ ਦੇਹ ਉਦਰੰਤ ਸਾਧ ਸ਼ਰਨ ਨਾਨਕ ਹਰ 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 ਹਰੇ ਜਪੰਤ। ਸੁਭੰਤ ਤੋਅੰ ਅਚੁੱਤ ਗੁਣਗਿਅੰ ਪੂਰਨੰ ਬਾਲੋ ਕਿਰਪਾਲਾ। ਗੰਭੀਰੰ ਊਚੈ ਸਰਬੱਗ ਅਪਾਰਾ। ਪ੍ਰਿਤਿਆ ਪਿਅੰ ਬਿਸਰਾਮ ਚਰਣੰ ਅਨਾਥ ਨਾਥੇ ਨਾਨਕ ਸ਼ਰਣੰ। ਮ੍ਰਿਗੀ ਪੇਖੰਤ ਬਧਿਕ ਪ੍ਰਹਰੇਣ ਲਖ ਆਵਧਾ। ਅਹੋ ਜਸੈ ਰਖੇਣ ਗੋਪਾਲਾ ਨਾਨਕ ਰੋਮ ਨਾ ਛਿਦਯਤੇ। ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸ਼ਾ। ਬਿਖਮ ਥਾਨ ਬਸੰਤ ਊਚਾ ਨਾ ਸਿਮਰੰਤ ਮਰਨ ਕਦਾਚਾ। ਹੋਵੰਤ ਆਗਿਆ ਭਗਵਾਨ ਪੁਰਖਾ ਨਾਨਕ ਕੀਟੀ ਸਾਸ ਅਕਰਖਤੇ।
ਸ਼ਬਦੰ ਰਤੰ ਹਿਤੰ ਮਇਆ ਕੀਰਤੰ ਕਲੀ ਕਰਮ ਕ੍ਰਿਤਵਾ। ਮਿਟੰਤ ਤਤਰਾਗਤ ਭਰਮ ਮੋਹੰ ਭਗਵਾਨ ਰਮਣੰ ਸਰਬਤਰ ਥਾਨੰ। ਦ੍ਰਿਸ਼ਟ ਤੋੰ ਅਮੋਘ ਦਰਸ਼ਨੰ ਬਸੰਤ ਸਾਧ ਰਸਨਾ। ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਕਠੰਤ ਰੂਪੰ ਕਠੰਤ ਦੀਪੰ ਕਠੰਤ ਰਵ ਸਸਿਅਰ ਨਖਤਰ ਗਗਨੰ। ਕਠੰਤ ਬਸੁਧਾ ਗਿਰ ਤਰ ਸਿਖੰਡੰ। ਕਠੰਤ ਲਲਨਾ ਸੁਤ ਭਰਾਤ ਹੀਤੰ। ਕਠੰਤ ਕਨਿਕ ਮਾਨਿਕ ਮਾਇਆ ਸਰੂਪੰ। ਨਾ ਕਠੰਤ ਕੇਵਲ ਗੋਪਾਲ ਅਚੁੱਤ ਅਸਥਰੰ ਨਾਨਕ ਸਾਧ ਜਨ। ਨਾ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ। ਸ਼ਰਨ ਸੰਤੰ ਕਿਲਬਿਖ ਨਾਸ਼ੰ ਪ੍ਰਾਪਤੰ ਧਰਮ ਲਖਣ। ਨਾਨਕ ਜੈ ਸੁਪ੍ਰਸੰਨ ਮਾਧਵਾ। ਨਿਰਤ ਮੋਹੰ ਅਲਪ ਬੁੱਧਿਯੰ ਰਚੰਤ ਬਨਿਤਾ ਬਿਨੋਦ ਸ਼ਾਹੰ। ਜੌਬਨ ਬ੍ਰਹਕਮ ਕਨਕ ਕੁੰਡਲਾ ਬਚਿੱਤਰ ਮੰਦਰ ਸ਼ੋਭੰਤ ਬਸਤਰਾ। ਇਤਯੰਤ ਮਾਇਆ ਵਿਆਪਿਤੰ। ਹੇ ਅਚੁੱਤ ਸ਼ਰਨ ਸੰਤ ਨਾਨਕ ਭੋ ਭਗਵਾਨੇ ਨਮਾ। ਜਨਮੰ ਤਾ ਮਰਣੰ ਹਰਖੰ ਤਾ ਸੋਗੰ ਭੋਗੰ ਤਾ ਰੋਗੰ। ਊਚੰ ਤਾ ਨੀਚੰ ਨਾਨਾ ਸਮੂਚੰ। ਰਾਜੰ ਤਾ ਮਾਨੰ ਅਭਿਮਾਨੰ ਤਾ ਹੀਨੰ। ਪਰਵਿਰਤ ਮਾਰਗੰ ਵਰਤੰਤ ਬਿਨਾਸ਼ਨੰ। ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ ਨਾਨਕ ਭਗਵੰਤ ਭਜਨਾਸਨੰ। ਕਿਰਪੰਤ ਹਰਿਯੰ ਮਤ ਤਤ ਗਿਆਨੰ ਵਿਗਸੀਧਿ ਬੁੱਧਾ ਕੁਸ਼ਲ ਥਾਨੰ। ਬਸਿਅੰਤ ਰਿਖਿਅੰ ਤਿਆਗ ਮਾਨੰ ਸੀਤਲੰਤ ਰਿਦਯੰ ਦ੍ਰਿੜ ਸੰਤ ਗਿਆਨੰ। ਰਹੰਤ ਜਨਮੰ ਹਰ ਦਰਸ਼ ਲੀਣਾ ਬਾਜੰਤ ਨਾਨਕ ਸ਼ਬਦ ਬੀਣਾ। ਕਹੰਤ ਬੇਦਾ ਗੁਣੰਤ ਗੁਨੀਆ ਸੁਣੰਤ ਬਾਲਾ ਬਹੁ ਬਿਧ ਪ੍ਰਕਾਰਾ। ਦ੍ਰਿੜੰਤ ਸੁਵਿਦਿਆ ਹਰ ਹਰ ਕਿਰਪਾਲਾ। ਨਾਮ ਦਾਨ ਜਾਚੰਤ ਨਾਨਕ ਦੇਨਹਾਰ ਗੁਰ ਗੋਪਾਲਾ।
ਨਾ ਚਿੰਤਾ ਮਾਤ ਪਿਤ ਭਰਾਤਾ, ਨਾ ਚਿੰਤਾ ਕਛ ਲੋਕ ਕਹਾ। ਨਾ ਚਿੰਤਾ ਬਨਤਾ ਸੁਤ ਮੀਤਾ, ਪ੍ਰਵਿਰਤ ਮਾਇਆ ਸੰਬੰਧਨਾ। ਦਇਆਲ ਏਕ ਭਗਵਾਨ ਪੁਰਖਾ, ਨਾਨਕ ਸਰਬ ਜੀ ਪ੍ਰਤਪਾਲਕਾ। ਅਨਿੱਤਿ ਵਿਤੰ ਅਨਿੱਤਿ ਚਿੱਤੰ ਅਨਿੱਤਿ ਆਸਾ ਬਹੁ ਬਿਧ ਪ੍ਰਕਾਰੰ। ਅਨਿੱਤਿ ਹੇਤੰ ਅਹੰ ਬੰਧੰ ਭਰਮ ਮਾਇਆ ਮਲਨੰ ਵਿਕਾਰੰ। ਫਿਰੰਤ ਜੋਨ ਅਨੇਕ ਜਠਰਾਗਨ ਨਾ ਸਮਰੰਤ ਮਲੀਨ ਬੁੱਧਿਯੰ। ਹੇ ਗੋਬਿੰਦ ਕਰਤ ਮਇਆ, ਨਾਨਕ ਪਤਿਤ ਉਧਾਰਨ ਸਾਧ ਸੰਗ ਮਹਾ। ਗਿਰੰਤ ਗਿਰ ਪਤਿਤ ਪਾਤਾਲੰ, ਜਲੰਤ ਦੇ ਦੀਪੈ ਬੈਸੁੰਤਰਾ। ਬਹੰਤ ਅਗਾਹ ਤੋਯੰ ਤਰੰਗੰ, ਦੁਖੰਤ ਗ੍ਰਹਿ ਚਿੰਤਾ ਜਨਮੰ ਤਾ ਮਰਣਾ। ਅਨਿਕ ਸਾਧਨੰ ਨ ਸਿਧਯਤੇ, ਨਾਨਕ ਅਸਥੰਭੰ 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 ਸ਼ਬਦ ਸਾਧ ਸੁਜਨਾ। ਘੋਰ ਦੁਖਿਯੰ ਅਨਿਕ ਹਤਿਯੰ ਜਨਮ ਦਾਰਿਦ੍ਰਯੰ ਮਹਾ ਵਿਖਿਆਦੰ। ਮਿਟੰਤ ਸਗਲ ਸਿਮਰੰਤ ਹਰ ਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਅੰਧਕਾਰ ਸਿਮਰਤ ਪ੍ਰਕਾਸ਼ੰ, ਗੁਣ ਰਮੰਤ ਅਘ ਖੰਡਨਾ। ਰਿੱਧ ਬਸੰਤ ਭੈ ਭੀਤ ਦੂਤਾ, ਕਰਮ ਕਰਤ ਮਹਾ ਨਿਰਮਲਾ। ਜਨਮ ਮਰਨ ਰਹੰਤ ਸਰੋਤਾ, ਸੁਖ ਸਮੂਹ ਅਮੋਘ ਦਰਸ਼ਨਾ। ਸ਼ਰਨ ਜੋਗੰ ਸੰਤ ਪ੍ਰੇ ਨਾਨਕ, ਸੋ ਭਗਵਾਨ ਖੇਮੰ ਕਰੋਤ। ਪਾਸ਼ੰ ਕਰੋਤ ਅਗਰਣੀ ਵਾ, ਨਿਰਾਸੰ ਆਸ ਪੂਰਨਾ। ਨਿਰਧਨ ਭਯੰ ਧਨਵੰਤਾ, ਰੋਗਿਯੰ ਰੋਗ ਖੰਡਨਾ। ਭਗਤਿਯੰ ਭਗਤ ਦਾਨੰ, RAM ਨਾਮ ਗੁਣ ਕੀਰਤਨਾ। ਪਾਰ ਬ੍ਰਹਮ ਪੁਰਖ ਦਾਤਾਰਾ, ਨਾਨਕ ਗੁਰ ਸੇਵਾ ਕਿੰ ਨ ਲਭਯਤੇ। ਅਧਰੰ ਧਰੰ ਧਾਰਣਾ, ਨਿਰਧਨੰ ਧਨ ਨਾਮ ਨਰਹਰਾ। ਅਨਾਥ ਨਾਥ ਗੋਬਿੰਦਾ, ਬਲਹੀਣ ਬਲ ਕੇਸ਼ਵਾ। ਸਰਬ ਭੂਤ ਦਇਆਲ ਅਚੁੱਤ, ਦੀਨ ਬਾਂਧਵ ਦਾਮੋਦਰਾ।
ਸਰਬੱਗ ਪੂਰਨ ਪੁਰਖ ਭਗਵਾਨਾ, ਭਗਤ ਵਛਲ ਕਰੁਣਾਮਇਆ। ਘਟ ਘਟ ਬਸੰਤ ਬਾਸੁਦੇਵਾ, ਪਾਰ ਬ੍ਰਹਮ ਪਰਮੇਸ਼ੁਰਾ। ਜਾਚੰਤ ਨਾਨਕ ਕਿਰਪਾਲ ਪ੍ਰਸਾਦੰ, ਨਾ ਬਿਸਰੰਤ ਨਾ ਬਿਸਰੰਤ ਨਾਰਾਇਣਾ। ਨਾ ਸਮਰਥੰ ਨਾ ਸੇਵਕੰ ਨਾ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੰ। ਭਰਨ ਪੋਖਣ ਕਰੰਤ ਜੀਆ, ਬਿਸ਼ਰਾਮ ਸਾਧਨ ਦੇਵੰਤ ਦਾਨੰ। ਸਿਰਜੰਤ ਰਤਨ ਜਨਮ ਚਤੁਰ ਚੇਤਨਾ, ਵਰਤੰਤ ਸੁਖ ਆਨੰਦ ਪ੍ਰਸਾਦਾ। ਸਿਮਰੰਤ ਨਾਨਕ ਹਰ ਹਰ ਹਰੇ, ਅਨਿੱਤ ਰਚਨਾ ਨਿਰਮੋਹ ਤੇ। ਦਾਨੰ ਪਰਾਪੂਰਬੇਣ ਪਹੁੰਚੰਤੇ ਮਹੀਪਤੇ। ਵਿਪਰੀਤ ਬੁੱਧਿਯੰ ਮਾਰਤ ਲੋਕਾ, ਨਾਨਕ ਚਿਰੰਕਾਲ ਦੁਖ ਭੋਗਤੇ।